ਇਹ ਤਸਵੀਰਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਚਾਂਦੀਵਾਲਾ ਦੀਆਂ ਨੇ, ਜਿੱਥੇ ਕੱਚੇ ਪਹਿਆਂ ਦੇ ਵਿੱਚ ਫਿਰਦੇ ਪਿੰਡ ਵਾਸੀ ਅਤੇ ਸਰਪੰਚ ਨੇ ਜੋ ਇੱਥੇ ਆ ਕੇ ਦੇਖਿਆ, ਉਹ ਕਾਫੀ ਹੈਰਾਨ ਕਰਕੇ ਰੱਖ ਦੇਣ ਵਾਲਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਥਾਂ ਤੇ ਗੋਡੇ-ਗੋਡੇ ਘਾਹ ਅਤੇ ਹੋਰ ਬੇਲ ਬੂਟੀਆਂ ਉੱਗੀਆਂ ਹੋਈਆਂ ਨੇ। ਪਿੰਡ ਵਾਸੀ ਅਤੇ ਸਰਪੰਚ ਦਾ ਕਹਿਣਾ ਹੈ ਕਿ ਸਰਕਾਰੀ ਬਾਬੂਆਂ ਦੇ ਵੱਲੋਂ ਅਤੇ ਕੁਝ ਸਿਆਸੀ ਲੋਕਾਂ ਦੇ ਵੱਲੋਂ ਮਨਰੇਗਾ ਦੇ ਵਿੱਚ ਵੱਡੇ ਲੈਵਲ ਤੇ ਧਾਂਦਲੀ ਕੀਤੀ ਜਾ ਰਹੀ ਹੈ, ਪਰ ਜਦੋਂ ਅਸੀਂ ਗਰਾਊਂਡ ਲੈਵਲ ਤੇ ਆ ਕੇ ਦੇਖਿਆ ਤੇ ਸਾਨੂੰ ਇੱਥੇ ਕੋਈ ਵੀ ਲੇਬਰ ਵਾਲਾ ਨਹੀਂ ਮਿਲਿਆ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀ ਅਤੇ ਸਰਪੰਚ ਨੇ ਅੱਗੇ ਜੋ ਦੱਸਿਆ ਉਹ ਸੁਣੋ, ਕਿਵੇਂ ਸਰਕਾਰੀ ਬਾਬੂਆਂ ਅਤੇ ਸਿਆਸੀ ਲੋਕਾਂ ਦੇ ਵੱਲੋਂ ਮਿਲ ਕੇ ਮਨਰੇਗਾ ਦੇ ਨਾਂ ਤੇ ਲੱਖਾਂ ਰੁਪਏ ਦਾ ਚੂਨਾ ਲਗਾਇਆ ਜਾ ਰਿਹਾ।
ਸਫਾਈ ਦਾ।
ਬੰਨ ਦੀ ਸਫਾਈ ਕਰਨ ਵਾਸਤੇ ਕੋਈ ਇਹਨਾਂ ਨੇ ਸਫਾਈ ਨਹੀਂ ਕੀਤੀ, ਕੋਈ ਬੰਦਾ ਨਹੀਂ, ਲੇਬਰ ਦਾ ਬੰਦਾ ਇੱਥੇ ਹੈ ਹੀ ਨਹੀਂ ਤੇ ਇਹਨਾਂ ਨੇ ਨਜਾਇਜ਼ ਮਸਟੋਲ ਕਢਾਏ ਹੋਏ ਨੇ।
ਜੇ ਜਾਲੀ ਹਾਜ਼ਰੀਆਂ ਲਾਈ ਜਾਂਦੇ। ਆਹ ਦੇਖੋ ਜੀ, ਹੱਥ ਹੱਥ ਹੱਥੇ ਪੜ।
ਜਾਲੀ ਹਾਜ਼ਰੀਆਂ। ਅਜੇ 5 ਤਰੀਕ ਕੱਲ।
ਆਹ ਦੇਖੋ।
ਦੇਖੋ, ਇਹਨਾਂ ਕੱਲ ਸ਼ਾਮ ਨੂੰ ਹਾਜ਼ਰੀ ਲਾਈ ਹੈ 75 ਬੰਦਿਆਂ ਦੀ। ਇਹ ਮਸਟੋਲ ਬਾਰਡਰ ਏਰੀਏ ਦਾ ਹੈ। ਇਹ ਇੱਥੇ 100 ਬੰਦੇ ਦਾ ਮਸਟੋਲ ਨੇ, ਕੋਈ ਬਿਨਾਂ ਸੈਨਾ ਤੋਂ ਸਰਕਾਰ ਨੂੰ ਕਿੰਨਾ ਚੂਨਾ ਲੱਗ ਰਿਹਾ ਹੈ। ਬਿਨਾਂ ਸੈਨਾ ਤੋਂ ਪੈਸੇ ਕਢਾਏ ਜਾ ਰਹੇ ਨੇ ਕੋਠੀਆਂ ਵਾਲਿਆਂ ਦੇ।
ਕੋਠੀਆਂ ਵਾਲਿਆਂ ਦੇ।
ਕੰਮ ਵੀ ਨਹੀਂ ਕੋਈ ਹੋ ਰਿਹਾ।
ਕੋਈ ਕੰਮ ਨਹੀਂ ਹੋ ਰਿਹਾ, ਕੁਛ ਨਹੀਂ ਹੋ ਰਿਹਾ। ਆ ਵੇਖੋ, ਸਭ ਜਾਲੀ ਮਸਟੋਲ, ਹਾਜ਼ਰੀਆਂ ਜੋ ਲੱਗੀਆਂ ਨੇ ਮਸਟੋਲ।
ਇਹ ਕਿਹੜੇ ਬੰਦੇ ਦੇ ਚੇਤਿਆਂ ਦੇ ਨੇ?
ਇਹ ਕੋਈ ਖੁੰਦਰਾਂ ਦੇ, ਕੋਈ ਆਪਣੇ ਚਾਂਦੀ ਵਾਲੇ ਦੇ। ਬੰਨ ਦਾ ਲੇਬਰ ਦਾ ਕੰਮ ਹੈ ਸਫਾਈ ਕਰਨਾ।
ਆਹ ਦੇਖੋ ਸਾਰੇ ਇੱਧਰ ਤੋੜ ਬੰਨ ਤੱਕ ਜਾ ਸਕਦੇ।
ਤੋੜ ਬੰਨ ਤੇ ਕਰੇਵੇਂ ਭਾਈ ਬੇਸ਼ੱਕ ਲਗੇ ਜਾਈਏ।
ਕਿਤੇ ਵੀ ਲੇਬਰ ਨਹੀਂ ਲੱਗੀ।
ਕਿਤੇ ਲੇਬਰ ਨਹੀਂ ਲੱਗੀ, ਕਦੇ ਵੀ ਨਹੀਂ ਲੱਗੀ, ਜਿੱਥੇ ਇਹਨਾਂ ਨੇ ਮਸਟੋਲ ਕਢਾਏ ਨੇ।
ਪਹਿਲਾਂ ਵੀ ਮਸਟੋਲ ਕਢਾਇਆ।
ਪਹਿਲਾਂ ਵੀ ਮਸਟੋਲ
ਉਹ ਬੰਦੇ ਦਾ ਪਹਿਲਾਂ ਕਢਾਇਆ ਹੋਇਆ ਜੀ।
100 ਬੰਦੇ ਦਾ ਪਹਿਲਾਂ ਮਸਟੋਲ ਕਢਾ ਕੇ।
ਇੱਕ ਦੂਜੀ ਗੱਲ ਇਹ ਦੱਸਣ ਵਾਲੀ ਕਿ ਇਹਦੇ ਵਿੱਚ ਨਾ ਤਾਂ ਸਰਪੰਚ ਵੱਲੋਂ ਕੋਈ ਸਟੈਂਪ ਲਾਈ ਗਈ ਏ ਤੇ ਨਾ ਕੁਝ, ਇਹ ਜਾਲੀ ਮਸਟੋਲ ਹੀ ਕੱਢਦੇ।
ਜਾਲੀ ਕੱਢਦੇ ਨੇ।
ਮੈਂ ਬਗੀਚਾ ਸਿੰਘ, ਸਰਪੰਚ ਚਾਂਦੀ ਵਾਲਾ। ਆ ਪਿੱਛੇ ਜੇ ਹੁਣ ਪੰਚਾਇਤਾਂ ਭੰਗ ਹੋਈਆਂ 29 ਤਰੀਕ ਨੂੰ ਜੀ, 29 ਫਰਵਰੀ ਨੂੰ। ਇਸ ਤੋਂ ਪਹਿਲਾਂ ਵੀ ਮਸਟੋਲ ਇਹਨਾਂ ਨੇ ਕਈ ਜਾਲੀ ਕਢਾਏ ਜੀ। ਆਹ ਵੇਖੋ ਜੀ।
ਮਸਟੋਲ ਕਿੰਨੇ ਨਿਕਲੇ ਨੇ, ਕਿਵੇਂ ਨਿਕਲੇ ਨੇ?
ਮਸਟੋਲ ਕਾਫੀ ਕਢਾਏ ਜੀ ਇਹਨਾਂ ਨੇ ਬਿਨਾਂ ਮੋਹਰਾਂ ਤੋਂ ਜੀ, ਮਿਲੀ ਭੁਗਤ ਕਰਕੇ ਏਪੀਓ ਮੈਡਮ ਨਾਲ ਜੀ।
ਹਾਜ਼ਰੀਆਂ ਵੀ ਪਈਆਂ ਹੋਈਆਂ ਨੇ?
ਹਾਂਜੀ, ਹਾਜ਼ਰੀਆਂ ਆਨਲਾਈਨ ਹੋਏ ਹੋਏ। ਆਹ ਵੇਖੋ ਜੀ, 52 ਬੰਦਿਆਂ ਦਾ ਆਹ ਹੈ ਜੀ।
ਹਾਂ ਹਾਂ
ਜਿਹੜੇ ਕਿ ਤੇ ਇਹ ਜਿਹੜੇ ਇਹਨਾਂ ਨੇ ਨਜਾਇਜ਼ ਕਢਾਏ, ਕਿਸੇ ਦਾ ਇਹਦੇ ਤੇ ਸਾਈਨ ਨਹੀਂ, ਨਾ ਸਰਪੰਚ ਦੇ, ਨਾ ਏਪੀਓ, ਨਾ ਦੂਜਿਆਂ ਦੇ, ਕਿਸੇ ਅਫਸਰ ਦੇ, ਜੀਆਰਐਸ ਦੇ, ਕਿਸੇ ਦੇ ਵੀ ਨਹੀਂ ਸਾਈਨ ਜੀ। ਤੇ ਇਹ ਸਰਕਾਰ ਆਪਣੇ ਭ੍ਰਿਸ਼ਟਾਚਾਰ ਖਤਮ ਕਰਨਾ ਚਾਹੁੰਦੀ ਏ।
ਹੁਣ ਤੁਸੀਂ ਆਏ ਇੱਥੇ, ਦੇਖਿਆ ਲੇਬਰ?
ਹਾਂਜੀ, ਮੈਨੂੰ ਪਤਾ ਲੱਗਾ ਕਿ ਮਸਟੋਲ ਕੱਢੇ ਹੋਏ ਤੇ ਮੈਂ ਇੱਥੇ ਵੇਖਣ ਆਇਆ ਚੈੱਕ ਕਰਨ ਵਾਸਤੇ।
ਹਾਂ ਹਾਂ
ਤੇ ਇੱਥੇ ਕਿਤੇ ਕੋਈ ਲੇਬਰ ਨਹੀਂ ਲੱਗੀ ਜੀ।
ਕਾਗਜ਼ਾਂ 'ਚ ਪਾਇਆ?
ਕਾਗਜ਼ਾਂ 'ਚ ਪਾਏ ਹੋਏ ਜੀ। ਹਾਂਜੀ।
ਲੇਬਰ ਦੀ ਹਾਜ਼ਰੀਆਂ?
ਲੇਬਰ ਦੀ ਹਾਜ਼ਰੀਆਂ ਲੱਗ ਰਹੀਆਂ ਜੀ, ਕੱਲ ਲੱਗੀ ਹੈ ਜੀ।
ਅੱਛਾ।
ਹਾਂਜੀ।
ਇੱਥੇ ਕੋਈ ਲੇਬਰ ਦਾ ਕੰਮ?
ਇੱਥੇ ਕੋਈ ਕੰਮ ਨਹੀਂ, ਵੇਖੋ ਜੀ ਆਪ ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਕੰਮ ਨਹੀਂ ਜੀ।
ਕਿਸ ਤਰ੍ਹਾਂ ਦਾ ਚੂਨਾ ਲੱਗ ਰਿਹਾ ਸਰਕਾਰ ਦੇ ਖਜ਼ਾਨੇ?
ਬਹੁਤ ਤਗੜਾ ਚੂਨਾ ਲੱਗ ਰਿਹਾ ਜੀ ਸਰਕਾਰ ਨੂੰ, ਤੇ ਸਰਕਾਰ ਤਾਂ ਚਾਹੁੰਦੀ ਏ ਵੀ ਭ੍ਰਿਸ਼ਟਾਚਾਰ ਖਤਮ ਕਰੀਏ, ਪਰ ਆ ਜਿਹੜੇ ਅਫਸਰਸ਼ਾਹੀ ਏ ਇਹ ਮਿਲੀ ਭੁਗਤ ਕਰਕੇ ਤੇ ਇਹ ਭ੍ਰਿਸ਼ਟਾਚਾਰ ਖਤਮ ਨਹੀਂ ਹੋਣ ਦਿੰਦੇ, ਨਾ ਹੀ ਹੋਣ ਦੇਣਾ ਇਹਨਾਂ ਨੇ ਜੀ।
ਤੁਹਾਡੇ ਵੀ ਨਹੀਂ ਸਾਈਨ ਹੋਏ ਜਿਹੜੇ ਮਸਟੋਲ ਨਿਕਲੇ?
ਨਾ ਜੀ ਨਾ, ਨਹੀਂ ਹੋਏ ਜੀ, ਸਾਰੇ ਜਾਲੀ ਜੀ।
ਸਾਰੇ ਜਾਲੀ ਨੇ?
ਮੈਂ ਤਾਂ ਜੇ ਉਹ ਛੱਪੜ ਦਾ ਪ੍ਰੋਜੈਕਟ ਸੀਗਾ ਜੀ, ਜਿਹੜਾ ਪਾਣੀ ਆਣ ਕਰਕੇ ਤੇ ਛੱਪੜ ਦੇ ਸੀਵਰੇਜ ਰੁੜ੍ਹ ਗਿਆ ਸੀ ਤੇ ਕੁਝ ਬੰਨ ਟੁੱਟ ਗਿਆ ਹੁੰਦਾ ਛੱਪੜ ਦਾ, ਉੱਥੇ ਮੈਂ ਆਪ ਪੈਸੇ ਲਾ ਕੇ ਇਕੱਠੇ ਕਰਕੇ ਤੇ ਉਹ ਨਗਦ ਲਾ ਰਹੇ ਜੀ ਅਸੀਂ ਬੰਨ ਬੰਨਣ, ਤੇ ਉੱਥੋਂ ਮਸਟੋਲ ਨਿਕਲੇ ਕਈ ਕਾਫੀ, ਉੱਥੇ ਕੰਮ ਜਮ੍ਹਾਂ ਨਹੀਂ ਹੋਇਆ ਜੀ, ਨਹੀਂ ਹੋਇਆ ਜੀ।
ਕਾਫੀ ਉਹ ਉੱਥੇ ਵੀ ਨਹੀਂ ਹੋਇਆ।
ਤੇ ਸਾਡੇ ਮਸਟੋਲ ਤਾਂ APO ਕੱਢਣ ਹੀ ਨਹੀਂ ਦਿੰਦੀ, ਜੋ ਅਸੀਂ ਡਿਮਾਂਡ ਦੇ ਕੇ ਆਉਂਦੇ ਆ, APO madam ਕਹਿੰਦੀ ਐਵੇਂ ਮਸਟੋਲ ਥੋੜ੍ਹਾ ਨਿਕਲਦੇ ਆ, ਤੁਹਾਨੂੰ ਪਤਾ ਹੀ।
ਇਹ ਕਿਵੇਂ ਨਿਕਲੇ ਨੇ? ਕੋਈ ਸਿਆਸੀ ਬੰਦੇ ਨਾਲ।
ਇਹ ਪਤਾ ਨਹੀਂ ਜੀ ਕਿਵੇਂ ਇਹਨਾਂ ਦਾ, ਸਿਆਸੀ ਬੰਦੇ ਨੇ ਤੇ ਕੁਝ ਦੇਣ ਲੈਣ ਕਰਦੇ ਹੋਣੇ ਆ ਜੀ, ਤੇ ਆਪਾਂ ਦੇਣ ਲੈਣ ਕਰੀਦਾ ਨਹੀਂ।
ਹਾਂ ਹਾਂ
ਮੈਡਮ ਮੈਨੂੰ ਕਹਿੰਦੀ ਵੀ ਤੁਹਾਨੂੰ ਪਤਾ ਹੈ ਜਿਵੇਂ ਪੈਸੇ ਨਿਕਲਦੇ ਮਸਟੋਲ ਉਸ ਤਰ੍ਹਾਂ ਕਢਾਓ। ਮੈਂ ਕਿਹਾ ਕਿਸ ਤਰ੍ਹਾਂ ਕਢਾਈ? ਮੈਂ ਕਿਹਾ ਡਿਮਾਂਡ ਫਾਰਮ ਤੇ ਡਿਮਾਂਡ ਫਾਰਮ ਦਿੱਤਾ ਉੱਤੇ ਮੋਹਰ ਲੱਗੀ, ਸਾਰਾ ਕੁਝ ਹੋਇਆ ਹੋਇਆ ਹੈ। ਪਰ ਉਹ ਕਹਿੰਦੀ ਨਹੀਂ ਇਸ ਤਰ੍ਹਾਂ ਨਹੀਂ, ਉਹਦਾ ਮਤਲਬ ਸੀ ਕਿ ਪੈਸੇ ਮੇਰੇ ਨਾਲ ਗੱਲ ਕਰਨੀ। ਮੈਂ ਕਿਹਾ ਮੈਂ ਤਾਂ ਕੰਮ ਕਰਾਉਣਾ ਬੰਦਿਆਂ ਤੋਂ।
APO ਕੌਣ ਹੈ?
APO Meenu madam ਜੀ, ਮੀਨੂ ਸ਼ਰਮਾ।
ਇਹ ਕਢਵਾ ਰਹੀ ਹੈ।
ਹਾਂਜੀ ਹਾਂਜੀ, ਇਹ ਜੀ ਅਸੀਂ ਤਾਂ ਕੋਈ ਡਿਮਾਂਡ ਦੇ ਕੇ ਆਈਏ ਜੀ, ਉਹ ਉਸੇ ਟਾਈਮ ਚੱਕ ਕੇ ਲੈ ਜਾਂਦੇ ਜੀ, ਦਿੰਦੇ ਹੀ ਨਹੀਂ, ਉੱਥੇ ਪਤਾ ਹੀ ਨਹੀਂ। ਹਾਂਜੀ, ਚੋਰੀ।
ਚੋਰੀ ਹੋਏ ਆ ਸਾਡੇ ਹੋਏ।
ਇਸ ਤੋਂ ਪਹਿਲਾਂ ਇੱਕ ਹੋਰ ਦੱਸਾਂ ਜੀ, ਅਖਲ GRSA ਉਹਨਾਂ ਨੂੰ ਭੇਜਿਆ, ਮੈਡਮ ਕਹਿੰਦੀ ਵੀ ਨਹੀਂ ਤੁਸੀਂ ਪਿੰਡ ਭਰ ਕੇ ਆਓ। ਉਹਨੇ ਗੁਰਦੁਆਰੇ ਵਿੱਚ ਆਵਾਜ਼ ਮਾਰ ਕੇ ਡਿਮਾਂਡ ਲਿਖੀ ਸੀ ਤੇ ਬਾਅਦ ਚ ਉਹ ਵੀ ਨਹੀਂ ਕੱਢਿਆ ਜੀ ਉਹਨੇ APO madam ਨੇ।
ਹੁਣ ਇਹਨਾਂ ਤੇ ਕੋਈ ਸਰਕਾਰ ਨੂੰ ਸਖਤ ਨੋਟਿਸ ਲੈਣਾ ਚਾਹੀਦਾ ਕਿ
ਮੈਂ ਤਾਂ bhagwant maan ਜੀ ਨੂੰ ਵੀ ਕਹਿਣਾ, MLA ਸਾਹਿਬ ਨੂੰ ਵੀ ਕਹਿ ਰਿਹਾ ਕਿ ਇਹਨਾਂ ਤੇ ਨਕੇਲ ਪਾਈ ਜਾਵੇ ਤੇ ਇਹਨਾਂ ਨੂੰ ਆਹ ਜਿਹੜੇ ਭ੍ਰਿਸ਼ਟਾਚਾਰ ਕਰ ਰਹੇ ਨੇ ਜਾਂ ਕੋਈ ਚੂਨਾ ਲਾ ਰਹੇ ਨੇ ਸਰਕਾਰ ਨੂੰ, ਇਹਨਾਂ ਤੇ ਪੂਰਾ ਸ਼ਿਕੰਜਾ ਕੱਸਿਆ ਜਾਵੇ।
ਹਾਂ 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 ਹੂੰ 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 ਹੂੰ
ਸਰ, ਮੇਰਾ ਨਾਮ ਜੀਤ ਸਿੰਘ।
ਜੀ ਸਰ, ਤੁਸੀਂ ਇੱਥੇ ਦੇਖਿਆ ਕੀ ਮਸਲਾ?
ਹਾਂਜੀ ਸਰ, ਇਹ ਪਿੰਡ ਚਾਂਦੀਵਾਲ ਚੋਂ 75 ਬੰਦੇ ਦਾ ਮਾਸਟਰ ਜਿਹੜਾ ਹੈ, ਨਿਕਲਿਆ ਹੋਇਆ ਕਾਗਜ਼ਾਂ ਦੇ ਵਿੱਚ, ਤੇ ਜਿਨ੍ਹਾਂ ਦੀ ਅਟੈਂਡੈਂਸ ਹੈ ਇੱਥੇ ਬੰਨ ਤੇ ਜਿੱਥੋਂ BSF post ਤੋਂ ਲੈ ਕੇ ਅਲੀਕ ਤੱਕ ਦਾ ਕੰਮ ਜੋ ਸੈਂਕਸ਼ਨ ਹੋਇਆ ਹੈ।
ਹੂੰ ਹੂੰ ਹੂੰ
ਪਰ ਇਸ ਤੋਂ ਪਹਿਲਾਂ ਇਹਨਾਂ 22 ਤਰੀਕ ਨੂੰ 100 ਬੰਦੇ ਦਾ ਮਾਸਟਰ ਕਢਾ ਕੇ ਇਹਨਾਂ ਅਟੈਂਡੈਂਸਾਂ ਜਾਲੀ ਲਾ ਕੇ ਆਨਲਾਈਨ ਕਰਾਇਆ ਬਿਨਾਂ ਕਿਸੇ ਅਫਸਰ ਦੇ ਸਾਈਨਾਂ ਤੋਂ।
ਹੂੰ
ਕੋਈ ਇੱਥੇ ਕੰਮ ਨਹੀਂ ਹੋਇਆ। ਅਸੀਂ ਅੱਜ ਮੌਕੇ ਤੇ ਆ ਕੇ ਵੇਖਿਆ ਵੀ ਕੋਈ ਲੇਬਰ ਲੱਗੀ ਕਿਤੇ ਨਾ ਹੀ ਪਿੱਛੇ ਜਿਹੜਾ 100 ਬੰਦੇ ਦਾ ਮਾਸਟਰ ਨਿਕਲਿਆ ਸੀ, ਨਾ ਹੀ ਉਹ ਕੋਈ ਇੱਥੇ ਕੰਮ ਲੱਗਿਆ ਤੇ ਨਾ ਹੀ ਹੁਣ ਜਿਹੜਾ 75 ਬੰਦੇ ਦਾ ਮਾਸਟਰ ਅੱਜ ਦੀ ਡੇਟ ਵਿੱਚ ਚੱਲ ਰਿਹਾ, ਉਹ ਵੀ ਇੱਥੇ ਕੋਈ ਇੱਕ ਬੰਦਾ ਵੀ ਕੰਮ ਤੇ ਨਹੀਂ ਹੈਗਾ ਜੀ।
ਹੂੰ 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 ਇਹ ਕਿੱਥੋਂ ਕਿੱਥੋਂ ਲੈ ਕੇ ਕਿੱਥੋਂ ਤੱਕ ਕੰਮ ਮਿਲਿਆ?
ਨਜਾਇਜ਼ ਆ ਰਿਹਾ ਸਾਨੂੰ ਕੰਮ ਸਰ। ਇੱਥੋਂ ਆ BSF post ਜਿਹੜਾ ਹੁਸੈਨੀ ਵਾਲਾ ਬਾਰਡਰ ਤੋਂ ਲੈ ਕੇ ਅਲੀ ਕੇ ਤੱਕ ਦਾ ਕੰਮ ਹੈ ਜੀ।
ਬੰਨ ਦੀ ਸਫਾਈ?
ਹਾਂ, ਬੰਨ ਦੀ ਸਫਾਈ ਵਾਸਤੇ ਕੰਮ ਹੈ, ਪਰ ਇੱਥੇ ਦਾ ਬੰਨ ਦੀ ਸਫਾਈ ਤੇ ਛੱਡੋ, ਇੱਥੇ ਇੱਕ ਤੀਲਾ ਵੀ ਨਹੀਂ ਕਿਸੇ ਨੇ ਪੁੱਟਿਆ ਹੈ।
ਹੂੰ
ਹਾਲਾਂਕਿ ਜਿੱਥੇ ਟੈਂਟ ਲੱਗਦੀ ਏ ਉਹ ਜਗ੍ਹਾ ਵੀ ਸੇਫ ਨਹੀਂ ਹੈਗੀ, ਉੱਥੇ ਵੀ ਇੰਨਾ ਝਾੜੀਆਂ ਬੂਟੇ ਅਜੇ ਵੀ ਉੱਥੇ ਉਵੇਂ ਹੀ ਖੜ੍ਹੇ ਆ।
ਹੂੰ ਹੂੰ
ਟੋਟਲ ਕੁੱਲ ਮਿਲਾ ਕੇ 175 ਬੰਦੇ ਦਾ ਕੰਮ ਇੱਥੇ ਚੱਲ ਰਿਹਾ, ਲੇਕਿਨ ਕੰਮ ਇੱਕ ਬੰਦੇ ਦਾ ਵੀ ਇੱਥੇ ਨਹੀਂ ਹੋਇਆ ਜੀ।
ਇਹ ਕਿਸ ਤਰ੍ਹਾਂ ਸਰਕਾਰੀ ਬਾਬੂ ਮਿਲੀ?
ਸਾਰੇ ਕੁਝ ਸਿਆਸੀ ਬੰਦੇ ਰਲ ਕੇ ਅਫਸਰਸ਼ਾਹੀ ਨਾਲ ਇਹ ਸਾਰਾ ਕੁਝ ਕਰਵਾ ਰਹੇ ਨੇ ਤੇ ਜਿਹੜਾ ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਲਗਾ ਰਹੇ ਨੇ। ਤੇ ਸਰਕਾਰ ਤਾਂ ਕਹਿੰਦੀ ਹੈ ਕਰਪਸ਼ਨ ਖਤਮ ਕਰਨ ਵਾਸਤੇ, ਭ੍ਰਿਸ਼ਟਾਚਾਰ ਖਤਮ ਕਰਨ ਵਾਸਤੇ, ਪਰ ਇੱਥੇ ਭ੍ਰਿਸ਼ਟਾਚਾਰ ਤਾਂ ਹੋਰ ਵੀ ਵੱਧ ਰਿਹਾ ਜੀ।
ਸਰਕਾਰ ਹੂੰ ਹੂੰ। ਤੇ ਸਰਕਾਰੀ ਖਜ਼ਾਨੇ ਨੂੰ ਚੂਨਾ ਲੱਗ
ਸਰ, ਸਰਕਾਰੀ ਖਜ਼ਾਨੇ ਨੂੰ ਚੂਨਾ ਲੱਗ ਰਿਹਾ, ਲੱਖਾਂ ਦਾ ਚੂਨਾ ਲਾ ਰਹੇ ਨੇ ਜੀ। ਅਸੀਂ ਕੰਮ ਚਾਹੁੰਦੇ ਹਾਂ, ਸਾਨੂੰ ਕੰਮ ਨਹੀਂ ਮਿਲਦਾ ਤੇ ਜਿਹੜਾ ਨਜਾਇਜ਼ ਨਜਾਇਜ਼ ਕੰਮ ਚੱਲੀ ਜਾਂਦੇ ਨੇ, ਜਾਇਜ਼ ਕੋਈ ਕੰਮ ਹੋ ਨਹੀਂ ਰਿਹਾ ਜੀ।
ਸਰਕਾਰ ਵੀ ਇਹਨਾਂ ਤੇ ਕੋਈ ਹੋਣੀ ਚਾਹੀਦੀ।
ਹਾਂ ਸਰ, ਇਹਨਾਂ ਦੀ ਬਣਦੀ ਜੋ ਕਾਰਵਾਈ ਕੀਤੀ ਜਾਵੇ ਤੇ ਜੋ ਇਹਨਾਂ ਦਾ ਪਿੱਛੇ ਮਾਸਟਰ ਨਿਕਲੇ ਉਹਨਾਂ ਦੀ ਇਨਕੁਆਇਰੀ ਕੀਤੀ ਜਾਵੇ, ਕਿੱਥੇ ਕੰਮ ਹੋਇਆ ਹੈ, ਕਿੰਨਾ ਦੀ ਮਿਲੀ ਭੁਗਤਣਾ ਹੋਇਆ ਹੈ, ਉਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਉਧਰ ਜਦੋਂ ਇਸ ਮਾਮਲੇ ਬਾਬਤ ਇਲਾਕੇ ਦੇ ਅਫਸਰ ਰਮਨ ਕੁਮਾਰ DNO ਹੋਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਕਾਰਵਾਈ ਕੀਤੀ ਜਾਵੇਗੀ।
ਰਮਨ ਜੀ, ਜਿਹੜਾ ਤੁਹਾਡੇ ਕੋਲ ਜਿਹੜਾ ਮਨਰੇਗਾ ਦਾ ਕੰਮ ਚੱਲ ਰਿਹਾ, ਉਹਦੇ 'ਚ ਕੋਈ ਚੈਕਿੰਗ ਕਰ ਰਹੇ ਹੋ ਕਿਸੇ ਤਰ੍ਹਾਂ ਦੀ?
ਹਾਂਜੀ, ਸਾਡੀ ਟੀਮ ਆ, ਅਸੀਂ ਮੌਕੇ 'ਤੇ ਚੈਕਿੰਗ ਕਰਦੇ ਹਾਂ, ਰੂਟੀਨ ਵਾਈਜ਼ ਹੁੰਦੀ ਰਹਿੰਦੀ ਚੈਕਿੰਗ।
ਹਾਂਜੀ। ਕੁਛ ਜਿਹੜੇ ਆ ਜਾਲੀ ਮਸਟੋਲ ਜਿਹੜੇ ਕੱਢ ਕੇ ਉੱਥੇ ਹਾਜ਼ਰੀਆਂ ਵੀ ਲਗਾਈਆਂ ਜਾ ਰਹੀਆਂ, ਆਨਲਾਈਨ ਵੀ ਕੀਤੀ, ਉਹਨਾਂ ਬਾਰੇ ਕੀ ਰਿਪੋਰਟ ਬਣਾ ਰਹੇ?
ਜਿਹੜੀ ਸ਼ਿਕਾਇਤ ਪ੍ਰਾਪਤ ਹੁੰਦੀ ਹੈ ਨਾ ਜੀ, ਉਹਦੀ ਅਸੀਂ ਬਰੀਕੀ ਨਾਲ ਜਾਂਚ ਕਰ ਰਹੇ ਹਾਂ।
ਹਾਂ ਹਾਂ ਹਾਂ।
It will take some time. ਇਹਦੀ ਜੋ ਵੀ ਸਾਨੂੰ ਸ਼ਿਕਾਇਤਾਂ ਆਉਂਦੀਆਂ, ਉਹਦੀ ਅਸੀਂ ਪ੍ਰੋਪਰ ਇਨਕੁਆਇਰੀ ਕਰਦੇ, ਜੇ ਕੋਈ ਦੋਸ਼ੀ ਪਾਇਆ ਜਾਂਦਾ ਉਹ 'ਤੇ ਹੀ ਕਾਰਵਾਈ ਵੀ ਕਰਾਂਗੇ।
ਤੇ ਮਨਰੇਗਾ ਦਾ ਜਿਹੜਾ ਕੰਮ ਚੱਲ ਰਿਹਾ, ਉੱਥੇ ਵੀ ਤੇ ਹਾਜ਼ਰੀਆਂ ਲਾਈਆਂ ਜਾ ਰਹੀਆਂ, ਬੰਦੇ ਤਾਂ ਉੱਥੇ ਹਾਜ਼ਰ ਨਹੀਂ ਕੋਈ ਵੀ।
ਦੇਖੋ ਜੀ, ਇਹ ਤਾਂ ਮੌਕਾ ਵੇਖ ਕੇ ਪਤਾ ਲੱਗੂਗਾ ਨਾ, ਜਿੱਦਾਂ ਤੁਸੀਂ ਕਿਤੇ ਕੋਈ ਸ਼ਿਕਾਇਤ ਆਉਂਦੀ ਹੈ ਸਾਡੀ, ਉਹ ਉਸ 'ਚ ਜਿਹੜਾ ਕੰਮ ਨਹੀਂ ਹੋਇਆ, ਉਹ ਸਾਡਾ ਜੇਈ ਵੈਰੀਫਾਈ ਕਰੂਗਾ ਵੀ ਇਸ ਜਗ੍ਹਾ 'ਤੇ ਕੰਮ ਹੋਇਆ ਜਾਂ ਨਹੀਂ ਹੋਇਆ।
ਕੋਈ ਕੰਮ ਵੀ ਨਹੀਂ ਹੋਇਆ।
ਮੌਕਾ ਵੇਖ ਕੇ ਸਾਡੀ ਟੀਮ ਰਿਪੋਰਟ ਪ੍ਰਾਪਤ ਕਰੂਗੀ, ਫਿਰ ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।
ਇਸ ਤਰ੍ਹਾਂ ਦੀ ਕਈ ਵਾਰੀ ਜਿਹੜੀ ਲਾਪਰਵਾਹੀ ਆ ਜਾਂਦੀ, ਜਿਵੇਂ ਪੇਮੈਂਟ ਖਾਤਿਆਂ 'ਚ ਚਲੀ ਜਾਂਦੀ, ਕਈ ਲੱਖਾਂ ਖਾਤਿਆਂ 'ਚ ਜਿਹੜੇ ਚਲੇ ਜਾਂਦੇ ਕਈਆਂ ਦੇ, ਤੇ ਉਹਦੇ ਬਾਰੇ ਕੀ ਜਾਂਚ ਕਰੋਗੇ?
ਹੂੰ ਹੂੰ ਦੇਖੋ ਜੀ, ਜਿਵੇਂ ਮਾਮਲਾ ਸਾਡੇ ਸਾਹਮਣੇ ਆਉਂਦਾ, ਉਹਦੀ ਅਸੀਂ ਜਾਂਚ ਕਰਾਂਗੇ। ਜੇ ਕੋਈ ਗਲਤ ਪਾਇਆ ਜਾਂਦਾ, ਜਿਹੜੀ ਬਣਦੀ ਰਿਕਵਰੀ ਉਹ ਵੀ ਕੀਤੀ ਜਾਊਗੀ।
ਹੂੰ ਹੂੰ। ਕੋਈ ਕਾਰਵਾਈ ਵੀ ਕੀਤੀ ਜਾਏਗੀ ਜਿਹੜੇ?
ਬਿਲਕੁਲ ਜੀ, ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ 'ਤੇ ਕਾਰਵਾਈ ਵੀ ਹੋਊਗੀ, ਜਿਹੜੀ ਰਿਕਵਰੀ ਬਣਦੀ ਆ ਗੌਰਮੈਂਟ ਵੱਲੋਂ, ਉਹ ਰਿਕਵਰੀ ਵੀ ਕੀਤੀ ਜਾਊਗੀ।
ਜਿਹੜੇ ਮਸਟੋਲ ਵੀ ਹੁਣ ਕੱਢੇ ਜਾ ਰਹੇ ਬਿਨਾਂ ਸਾਈਨਾਂ ਤੋਂ, ਉਹਨਾਂ ਬਾਰੇ ਕੀ ਕਰ ਰਹੇ?
ਦੇਖੋ ਜੀ, ਮੇਰੇ ਨੋਟਿਸ 'ਚ ਨਹੀਂ ਇਹ ਗੱਲ ਆਈ ਬਿਨਾਂ ਸੈਲਾਂ।
ਹੂੰ
ਜਿਹੜੇ ਮਸਟਰੋਲ ਵਗੈਰਾ ਇਸ਼ੂ ਕਰਦੇ ਆ ਜਾਂ ਜਿਹੜੇ ਕੰਮ ਚਲਾਏ ਜਾਂਦੇ, ਉਹ ਬਲਾਕ ਪੱਧਰ ਤੋਂ ਉਹਦੀ ਜ਼ਿਆਦਾ ਜਿਹੜੀ closely micro monitoring block level ਤੋਂ ਕੀਤੀ ਜਾਂਦੀ, ਕਿਉਂਕਿ ਸਾਰਾ ਸਟਾਫ ਹੈ ਨਾ ਜਿਹੜਾ ਬਲਾਕ 'ਤੇ ਬੈਠਦਾ, ਜਿਹੜੇ ਮਸਟਰੋਲ ਜਾਰੀ ਕਰਾਉਂਦੇ ਆ ਜਾਂ ਹਾਜ਼ਰੀ ਲਾਉਂਦੇ, ਉਹ ਸਾਰੇ ਬਲਾਕ 'ਤੇ ਹੀ ਬੈਠਦੇ ਆ।
ਹੂੰ ਹੂੰ।
ਅਸੀਂ ਤਾਂ ਇੱਥੋਂ ਰੂਟੀਨ ਵਾਈਜ਼ ਚੈਕਿੰਗ ਕਰਦੇ ਆ, ਜਾਂ ਕੋਈ ਸ਼ਿਕਾਇਤ ਸਾਡੇ ਕੋਲੇ ਆਉਂਦੀ, ਫਿਰ ਅਸੀਂ ਉਹਦੀ ਪੜਤਾਲ ਕਰ ਲੈਂਦੇ ਹਾਂ। ਜ਼ਿਆਦਾਤਰ ਇਹ ਸਾਰਾ ਮੋਨੀਟਰ ਕਰਨਾ ਸਾਡਾ ਜਿਹੜਾ ਬਲਾਕ ਲੈਵਲ ਦਾ ਸਟਾਫ ਆ ਜਾਂ ਵੀਡੀਓ ਸਾਹਿਬਾਨ ਆ, ਉਹ ਦੇਖਦੇ ਸਾਰਾ ਮੈਟਰ।
ਕਿਉਂਕਿ ਇੱਕ ਇਸ ਖਜ਼ਾਨੇ ਨੂੰ ਲੱਖਾਂ ਰੁਪਏ ਦਾ ਚੂਨਾ ਲੱਗ ਰਿਹਾ, ਉਹਦੇ ਬਾਰੇ ਵੀ ਕੋਈ ਪੜਤਾਲ ਕੀਤੀ ਤੁਸੀਂ?
ਦੇਖੋ ਜੀ, ਜਿੱਦਾਂ ਕੋਈ ਸ਼ਿਕਾਇਤ ਆਉਂਦੀ ਆ ਸੁਖਚੈਨ ਜੀ, ਉਹਦੇ 'ਤੇ ਅਸੀਂ ਕਾਰਵਾਈ ਕਰਾਂਗੇ, ਪੜਤਾਲ ਵੀ ਕਰਾਂਗੇ।
ਕੋਈ ਕਾਰਵਾਈ ਵੀ ਕੀਤੀ ਹੈ ਅਜੇ ਤੱਕ ਕਿਸੇ ਤੇ?
ਕਾਰਵਾਈ ਚੱਲ ਰਹੀ ਹੈ ਜੀ, ਇਨਕੁਆਇਰੀ ਚੱਲ ਰਹੀ, ਜੋ ਇਨਕੁਆਇਰੀ 'ਚੋਂ ਸਾਹਮਣੇ ਆਊਗਾ ਉਹਦੇ ਤੇ ਕਾਰਵਾਈ ਕਰਾਂਗੇ ਨਾ। ਜਿਸ ਚੀਜ਼ ਦੀ ਤੁਸੀਂ ਗੱਲ ਕਰ ਰਹੇ ਹੋ, ਜਿਸ ਮੈਟਰ ਦੀ, ਉਹ ਸਾਡੇ ਮਾਮਲਾ ਹੀ ਕੱਲ੍ਹ ਪਰਸੋਂ ਧਿਆਨ 'ਚ ਆਇਆ, ਉਹਦੀ ਹੁਣ ਬਰੀਕੀ ਨਾਲ ਸਾਡੀ ਟੀਮ ਜਾਂਚ ਕਰ ਰਹੀ ਹੈ, ਮੌਕਾ ਵੀ ਵੇਖ ਰਹੇ ਆ।
ਹੂੰ ਹੂੰ ਤੁਹਾਡਾ ਹੀ ਮਹਿਕਮਾ ਕਰ ਰਿਹਾ, ਉਹਦੇ ਕੋਈ ਕਾਰਵਾਈ ਕੀਤੀ ਜਾਏਗੀ?
ਕਾਰਵਾਈ ਹਲੇ ਰਿਪੋਰਟ ਬਣ ਰਹੀ ਹੈ ਨਾ ਜੀ, ਹਲੇ ਇਨਕੁਆਇਰੀ ਹੋ ਰਹੀ ਹੈ, ਜਦੋਂ ਇਨਕੁਆਇਰੀ ਦੀ ਰਿਪੋਰਟ ਸਾਹਮਣੇ ਆਊਗੀ ਉਦੋਂ ਆਪਾਂ ਕਾਰਵਾਈ ਤੇ ਪਹੁੰਚਾਂਗੇ, ਹਲੇ ਤਾਂ ਅਸੀਂ ਪੜਤਾਲ ਕਰ ਰਹੇ ਹਾਂ।
ਹੂੰ ਹੂੰ।
ਅਫਸਰ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਜਾਂਚ ਦੌਰਾਨ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਅਜਿਹੇ 'ਚ ਦੇਖਣਾ ਹੋਵੇਗਾ ਕਿ ਇਸ ਧਾਂਦਲੀ ਦੇ ਵਿੱਚ ਕਿਹੜੇ-ਕਿਹੜੇ ਅਫਸਰ ਅਤੇ ਸਿਆਸੀ ਲੋਕ ਸ਼ਾਮਲ ਹਨ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।